ਭਾਈ ਇਦਾਂ ਕਰਿਓ, ਆ ਟੋਪੀ ਪਾਓ, ਟੋਪੀ ਪਾਣੀ ਜ਼ਰੂਰੀ ਹੈ ਹੁਣ। ਮੌਸਮ ਵੀ ਲੈ ਕੇ ਆਇਆ।
ਇਹ ਹੈ ਜੀ ਮਧੂ ਮੱਖੀ ਦੇ ਡੱਬੇ ਦੀ ਅੱਜ, ਕਿਉਂਕਿ ਨਵੇਂ ਡੱਬੇ ਲਿਆਂਦੇ ਆ ਤਾਂ ਇਹਦੀ ਇਨਸਪੈਕਸ਼ਨ ਕਰ ਰਹੇ ਆ ਅੱਜ, ਤੇ ਦੇਖਦੇ ਆ ਹੌਲੀ ਹੌਲੀ ਜਿਹੜੀਆਂ ਇਹਦੀਆਂ ਵੀ ਬਰੀਕੀਆਂ ਸਾਨੂੰ ਸਿੱਖਣੀਆਂ ਪੈਣੀਆਂ। ਕੋਈ ਜ਼ਿਆਦਾ ਡੱਬੇ ਨਹੀਂ ਹੈਗੇ ਸਾਡੇ ਕੋਲ ਤੇ ਥੋੜ੍ਹੇ ਡੱਬੇ ਨੇ, ਤੇ ਸਾਨੂੰ ਇਹਦਾ ਆਪੇ ਹੀ ਡਾਕਟਰ ਬਣਨਾ ਪੈਣਾ।
ਹੁਣ ਕੱਟੂਗੀ ਇਹ। ਯੂਜ਼ ਨਹੀਂ ਹੈ, ਕੱਢਣੇ ਪੈਣੇ ਫਰੇਮ, ਕੱਢਣੇ ਪੈਣੇ ਫਰੇਮ।
ਕੀ ਇਹ ਖਰਾਬ ਹੋਇਆ ਵਾ?
ਨਹੀਂ, ਇਹ 'ਚ ਮੱਖੀ ਨੇ ਕੁਛ ਇਕੱਠਾ ਨਹੀਂ ਕੀਤਾ ਹੈ ਨਾ, ਇਹਦੀ ਖਿਲਰੀ ਪਈ ਹੈ, ਜਿੱਦਾਂ ਦੇਖ ਰਹੇ ਹੋ ਨਾ ਖਿਲਰੀ ਪਈ ਆ, ਤੇ ਇਹਨੂੰ ਹੁਣ ਮੈਂ ਟਾਈਟ ਕਰ ਦੇਣਾ, ਜਿੱਦਾਂ ਖਿਲਰੀ ਪਈ ਹੈ ਇਹ।
ਅੱਛਾ ਅੱਛਾ।
ਪੂਰੀ ਪੂਰੀ ਹੋਣੀ ਚਾਹੀਦੀ ਹੈ ਮੱਖੀ।
ਜਿੱਦਾਂ ਫਰੇਮ ਘੱਟ ਕਰਾਂਗੇ ਤਾਂ ਫਿਰ ਉਹ ਕਹਿੰਦਾ ਮਤਲਬ ਕੰਜਸਟਡ ਜਿਹੀ ਹੋ ਜਾਊਗੀ, ਹੈ ਨਾ?
ਹੁਣੀ ਫੀਡ ਦੇਖ ਕੇ ਹੀ ਹੈ ਨਾ, ਫੀਡ 'ਚ ਕੀ ਆ ਰਿਹਾ ਮੱਖੀ ਨੂੰ। ਕੁਛ ਨਹੀਂ ਹੈ ਵਿੱਚ। ਇੱਦਾਂ ਕਰਦਾ ਇੱਕ
ਇਹ ਦਰਅਸਲ ਚਾਹੀਦੀਆਂ ਸੀ ਸਾਨੂੰ ਥੋੜ੍ਹੇ ਜਿਹੇ ਪਹਿਲੋਂ, ਹਨਾ?
ਇਹ ਪਹਿਲਾਂ ਵੀ ਨਹੀਂ, ਮਤਲਬ ਹੁਣ ਫੀਡ ਨਹੀਂ ਇਕੱਠੀ ਹੋਈ ਹੈ, ਪਤਾ ਨਹੀਂ ਕਿਉਂ। ਹੁਣ ਦੇਖਦਾ ਮੈਂ, ਕਿਉਂਕਿ ਮੈਂ ਕੱਲ ਚੈੱਕ ਨਹੀਂ ਕੀਤਾ ਸੀ ਨਾ। ਆਹ ਦੇਖੋ ਅੰਡਾ ਨਹੀਂ, ਆਹ ਦੇਖੋ ਇੱਕ ਪਾਣੀ ਦੀ ਬੂੰਦ ਨਹੀਂ ਵਿੱਚ, ਮਤਲਬ ਕਿ ਆਹ ਫਰੇਮ ਛੱਡ, ਇਹ ਵੀ ਕੱਢ ਹੀ ਦਿੰਦਾ। ਦੂਜੇ ਬਕਸੇ ਨੇ, ਪਰ ਦੇਖ ਕੇ ਹੀ ਹੈ, ਹੁਣ ਪੂਰਾ ਬਕਸਾ ਦੇਖਣਾ ਪੈਣਾ।
ਇਹ ਡਿਵੀਜ਼ਨ ਵਾਲਾ ਬਕਸਾ ਹੈ। ਇਹ 'ਚ ਨਾ ਮੈਂ ਮੱਖੀ ਪਾਈ ਸੀਗੀ, ਇਹਨੇ ਰਾਣੀ ਬਣਾਉਣੀ ਹੈ ਹੁਣ। ਇੱਦਾਂ ਕਰਦਾ, ਇਹ ਨਾਲ ਹੀ ਤੁਰ ਪੈਣੀ ਹੈ ਇਹਨੇ ਵੀ। ਆਹ ਦੇਖੋ, ਆਇਆ ਇਹ ਤੋਂ ਪੋਲਨ ਆਇਆ।
ਕਿੱਦਾਂ ਪਤਾ ਲੱਗਦਾ?
ਆਹ ਦੇਖੋ, ਪੀਲਾ ਪੀਲਾ ਦਿਖ ਰਿਹਾ, ਪੀਲਾ ਪੀਲਾ ਜਿਹਾ ਵਿੱਚ, ਤਾਜ਼ਾ ਤਾਜ਼ਾ ਪੀਲਾ ਜਿਹਾ, ਤਾਜ਼ਾ ਪੀਲਾ ਜਿੱਦਾਂ ਆ, ਇਹ ਤਾਜ਼ਾ ਪੀਲਾ ਹੈ।
ਹੂੰ।
ਤੇ ਹੁਣੀ ਹੋਰ ਪੱਟਦੇ ਆ, ਪਤਾ ਲੱਗ ਜਾਣਾ। ਇਹ ਘੱਟ ਫਰੇਮ ਵਾਲਾ ਬਕਸਾ, ਮਤਲਬ ਕਿ ਇਹਨੂੰ ਟਾਈਟ ਕਰ ਦੇਣਾ, ਇਹਨੇ ਕੰਮ ਤੇਜ਼ ਕਰ ਦੇਣਾ ਸ਼ੁਰੂ। ਇਹਨੂੰ ਕਰ ਦਵਾਂ ਬਈ ਉੱਧਰ।
ਕੱਢ ਦੇ, ਕੱਢ ਦੇ ਇਹਨੂੰ ਭਲਾ, ਇੱਦਾਂ ਹੀ ਨਿਕਲ ਜਾਣਾ ਇਹ।
ਇਹ ਹੁੰਦਾ, ਇਹ ਕਿਨਾਰੇ ਵਾਲਾ ਫਰੇਮ ਹੈ ਨਾ ਜਿਹੜਾ, ਇਹ ਮੱਖੀ ਦਾ ਫੀਡ ਦਾ ਹੁੰਦਾ।
ਹੂੰ।
ਮਤਲਬ ਕਿ ਇਹਨੇ ਇਹ 'ਚ ਹੀ ਖਾਣਾ ਇਕੱਠਾ ਕਰਨਾ ਸਾਰਾ ਪੂਰਾ ਫਰੇਮ।
ਅੱਛਾ ਅੱਛਾ।
ਇਹ ਪਰ ਮੈਂ ਵੰਡਿਆ ਪਿਆ। ਹਾਂ, ਇਹ ਦੂਜਾ, ਇਹ ਰਾਣੀ ਬਣਾਊਗਾ ਹੁਣੀ। ਆਹ ਦੇਖੋ ਨਾ, ਪਿਆ ਨਾ ਸਮਾਨ ਇਹਦੇ ਕੋਲ, ਆਹ ਦੇਖੋ।
ਹੂੰ। ਆਹੋ, ਆ ਸ਼ਹਿਦ ਇਕੱਠਾ ਕੀਤਾ ਨਾ।
ਇਹ 'ਚ ਰਾਣੀ ਨਹੀਂ ਹੈਗੀ ਹੈ, ਇਹ ਰਾਣੀ ਬਣਾਉਂਦਾ ਪਿਆ। ਇਹ ਬਕਸਾ ਰਾਣੀ ਬਣਾਉਂਦਾ ਪਿਆ, ਡਿਵੀਜ਼ਨ ਹੈ ਇਹ।
ਰਾਣੀ ਕਿੱਦਾਂ ਬਣਾਉਂਦੇ ਫਿਰ ਇਹ ਮੱਖੀਆਂ?
ਜਿੱਦਾਂ ਇਹ ਸਿੱਧੇ ਅੰਡੇ ਹੈਗੇ ਆ ਨਾ, ਸਿੱਧੇ।
ਉਹ ਤਾਂ ਮੱਖੀ ਵੀ ਥੋੜੀ ਵੱਡੀ ਹੁੰਦੀ ਹੈ ਨਾ ਨੋਰਮਲ ਨਾਲੋਂ।
ਹੁਣ ਆਹ ਹੈਗਾ, ਆ ਦੇਖ ਰਹੇ ਹੋ ਨਾ ਸਿੱਧੇ, ਇਹ ਸਾਰਾ ਬੱਚਾ ਹੈ, ਠੀਕ ਹੈ।
ਹੂੰ।
ਤੇ ਇੱਥੇ ਇੱਕ ਨਾ ਟੇਢਾ ਜਿਹਾ ਇਹਨੇ ਗੁੱਪਾ ਜਿਹਾ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਰਾਣੀ ਵਾਲਾ ਸੈੱਲ ਹੈ। ਇਹ ਰਾਣੀ ਵਾਲਾ ਸੈੱਲ ਅੱਗੇ ਨੂੰ ਕਰੂਗੀ ਐਕਸਟੈਂਡ। ਇਸ ਤਾਂ ਨਹੀਂ ਬਣਾਇਆ, ਥੱਲੇ ਹੋਣਾ ਇੱਕ ਹੋਰ ਛੱਤਾ।
ਅੱਛਾ, ਮਤਲਬ ਆਹ ਰਾਣੀ ਵਾਸਤੇ ਬਣਾਉਂਦੇ ਹੈ ਨਾ।
ਮਤਲਬ ਕਿ ਇਹ ਫਰੇਮ ਦਿੱਤਾ।
ਆ ਜਿੱਦਾਂ ਕਿ ਇਹ 'ਚ ਨਾ ਅੰਡਾ ਪਾ ਦੋਗੇ, ਆਲਾ ਦੇਖ ਰਹੇ ਹੋ, ਇਹ 'ਚ ਅੰਡਾ ਪਾ ਦੋਗੇ, ਰਾਣੀ ਸਿੱਧੀ ਜਾਊਗੀ।
ਹੂੰ।
ਫਿਰ ਰਾਣੀ ਦਾ ਸੈੱਲ ਇੱਦਾਂ ਹੁੰਦਾ।
ਮਤਲਬ ਆ ਵੀ ਜਿਹੜੇ ਦੋ ਤਿੰਨ ਆਹ ਬਣੇ ਹੋਏ।
ਹਾਂ, ਇਹਨਾਂ 'ਚੋਂ ਕੋਈ ਇੱਕ ਚੱਕ ਲਊਗੀ। ਰਾਣੀ ਹੈਗੀ ਹੈ ਮੇਰੇ ਹਿਸਾਬ ਨਾਲ, ਆਈ ਹੈ, ਨਵੀਂ ਪੈਦਾ ਹੋਈ ਹੈ ਲੱਗਦਾ। ਆਹ ਦੇਖੋ, ਰਾਣੀ ਨਵੀਂ ਨਿਕਲੀ ਹੈ। ਆਹ ਦੇਖੋ, ਨਵੀਂ ਹੈ, ਛੋਟੀ ਹੈ ਨਾ।
ਹੂੰ।
ਆਹ ਨਵੀਂ ਰਾਣੀ ਹੈ।
ਬਾਕੀਆਂ ਨਾਲੋਂ ਵੱਡੀ ਹੁੰਦੀ ਹੈ ਨਾ ਇਹ।
ਹਾਂ, ਇਹ ਨਵੀਂ ਰਾਣੀ ਨਿਕਲੀ ਹੈ, ਇਹਨੇ ਇੱਥੇ ਮੇਟ ਨੂੰ ਜਾਣਾ ਹੁਣ। ਉਹਨਾਂ 'ਚ ਦੇਖ ਲੈਣਾ ਬਰੂਡ ਹੈ ਕਿ ਨਹੀਂ। ਰਾਣੀ ਨਿਕਲ ਚੁੱਕੀ ਹੈ ਇਹ 'ਚ। ਇਹਨਾਂ ਰਾਣੀ ਨੇ ਮੇਟ ਹੋ ਜਾਣਾ। ਇਹਨੂੰ ਥੋੜ੍ਹਾ ਟਾਈਟ ਕਰਕੇ ਰੱਖਣਾ ਪੈਣਾ ਮੈਨੂੰ ਬਕਸੇ ਨੂੰ। ਆਹ ਉਂਗਲ ਦੇਖੋ ਆਪਣੀ ਉਂਗਲ, ਇੱਦਾਂ ਕਰਿਓ, ਆਹ ਦੇਖਿਓ, ਤੁਹਾਡੇ ਡਰ ਹੈਗਾ। ਇਹ ਚੀਜ਼ ਦੱਸ ਦਿੰਦੇ ਜੇ ਤੁਸੀਂ ਇੱਦਾਂ ਕਰਨਾ ਨਾ ਇਹਨੂੰ।
ਹੂੰ।
ਇਹ ਡਰ ਭਾਂਪਦੀ ਹੈ ਨਾ, ਤਾਂ ਹੀ ਕਰਕੇ ਇੱਦਾਂ ਕਰਦਾ। ਢੀਠ ਮੱਖੀ ਹੈ। ਇਹਨੂੰ ਦੇਖਦੇ ਹੁਣੇ ਇਹ ਸਾਰੇ ਇੱਕ ਪਾਸੇ ਇਕੱਠੀ ਹੋ ਜਾਣੀ ਨਾ। ਇਹ ਤੋਂ ਬਾਅਦ ਚੋਂ ਦੇਖਦੇ ਆ ਇਹ ਪਾਣਾ ਕਿ ਉਹਨਾਂ ਚੋਂ ਛੱਤੇ ਦੇਣਾ ਹੈ ਇਹ 'ਚ।
ਹੂੰ।
1, 2, 3, 4, 5, 5 ਜੇ ਉਹ ਵਾਲਾ ਦੇਖਦੇ ਹਾਂ। ਇੱਕ ਫੱਟੀ ਜਿਹੀ ਲੈ ਕੇ ਰੱਖਿਓ, ਜਦੋਂ ਉਹ ਭੱਬੂ ਜਿਹਾ ਆਉਂਦਾ ਨਾ ਮੂਹਰੇ ਉਹਨੂੰ ਚਾਹੇ।
ਉਹ ਤਾਂ ਮੈਂ ਸਵੇਰੇ ਹੀ ਝਾਫੜ ਦੇਣਾ ਸੀ ਮੈਂ, ਪਰ ਫਿਰ ਮੈਨੂੰ ਡਾਊਟ ਸੀਗਾ।
ਆਹੋ, ਉਹ ਰਾਣੀ ਮੱਖੀ ਤੁਸੀਂ ਦੇਖ ਲਈ ਨਾ, ਉਹ ਤਾਂ ਨਵੀਂ ਸੀਗੀ।
ਹੂੰ।
ਹੁਣ ਇਹ 'ਚ ਫਰੇਮ ਚਾਹੀਦਾ। ਇਹਦਾ ਫਰੇਮ ਮੈਂ ਉੱਧਰ ਦੇ ਦੇਣਾ ਹੁਣ। ਇਹ ਫੀਡਰ ਆ, ਇਹ 'ਚ ਆਪਾਂ ਖੰਡ ਪਾ ਕੇ ਦੇ ਦਈਏ। ਆਹ ਦੇਖੋ, ਨੈਕਟਰ ਆ ਤਾਜ਼ਾ ਤੇ ਪੁਰਾਣਾ, ਪਤਾ ਕਿੱਦਾਂ ਪਤਾ ਲੱਗਦਾ? ਡਿੱਗਿਆ ਕੋਈ ਡ੍ਰੌਪ? ਨਾ, ਇੱਥੇ ਨਹੀਂ ਹੁਣੀ ਆਇਆ।
ਜਦੋਂ ਹਾਂ, ਡਰੋਪਾ ਡਿੱਗਣਾ।
ਡ੍ਰੌਪ ਡਿੱਗਦੀਆਂ।
ਕੀ ਹੋਇਆ?
ਇਹ ਜਿਹੜਾ ਹੈਗਾ ਨਾ ਥੱਲੇ ਜੇ ਲੱਗ ਜਾਂਦਾ ਤਾਂ ਮੱਖੀ ਦੇ ਕਚੜੇ ਨਾਲ ਨਾ ਜਿਹੜੇ ਦੂਜੇ ਕੀੜੇ ਹੈਗੇ ਆ, ਉਹ ਬਣਾਉਣਾ ਸ਼ੁਰੂ ਕਰ ਦਿੰਦੇ ਆ ਘਰ।
ਹੂੰ
ਇਹ 'ਚ ਵੀ ਪੂਰਾ ਭਰਿਆ। ਤੁਸੀਂ ਫਰੇਮ ਫੜ ਕੇ ਦੇਖੋ,
ਹੂੰ
ਇਹਨੂੰ ਬੜਾ ਡੈਲੀਕੇਟਲੀ ਤੁਸੀਂ ਘੁਮਾਉਣਾ ਹੈ, ਕਿਉਂਕਿ ਮੱਖੀ ਨੂੰ ਪਤਾ ਨਾ ਲੱਗੇ ਕਿ ਉਹਦਾ ਕੀ ਇਨਸਪੈਕਸ਼ਨ ਹੋ ਰਹੀ ਹੈ।
ਹਾਂ, ਮੈਨੂੰ ਘੁਮਾਇਆ ਹੈਗਾ।
ਹੁਣ ਆਹ ਦੇਖੋ, ਇਹ ਅੰਡਾ ਸੁੰਡੀ ਹੈ, ਅੰਡਾ ਸੁੰਡੀ। ਇਹ 'ਚ ਰਾਣੀ ਆਪ ਹੀ ਅੰਡੇ ਅੰਡੇ ਦੇ ਕੇ ਨਾ ਆ ਬਰੂਡ, ਇਹਨਾਂ 'ਚ ਇੱਕ ਫਰੇਮ ਅੰਦਰ ਦੇਖਦੇ ਹਾਂ ਬਰੂਡ ਕਿੰਨਾ ਹੈਗਾ, ਉਸ ਹਿਸਾਬ ਨਾਲ ਫਰੇਮ ਦੇ ਦੇਣਾ।
ਆ ਜਿਹੜੇ ਆ ਭੁੰਬੜੇ ਜਿਹੇ ਫੁੱਲੇ, ਇਹ ਸਾਰੇ ਆਂਡੇ ਆ ਨਾ?
ਆਹ ਇਹ ਜਿਹੜੇ ਆ ਹੈਗੇ, ਇਹ ਅੰਡੇ ਆ, ਇਹ ਨਿਕਲਣ ਵਾਲੇ ਆ ਬਰੂਡ, ਨਵਾਂ ਚਿੱਟਾ ਚਿੱਟਾ ਬੱਚਾ ਜਿਹਾ ਨਿਕਲਦਾ।
ਹੂੰ ਹੂੰ ਹੂੰ
ਤੇ ਆਹ ਹੈਗਾ ਸੀਲਡ ਹਨੀ, ਸ਼ਹਿਦ ਸੀਲਡ ਕੀਤਾ ਹੈ।
ਅੱਛਾ, ਮਤਲਬ
ਮਤਲਬ ਮੈਂ ਮੱਖੀ ਦਾ ਕਈ ਵਾਰੀ ਸ਼ਹਿਦ ਨਹੀਂ ਕੱਢਦਾ ਨਾ ਗੱਬੇ ਵਾਲੇ ਫਰੇਮਾਂ ਦਾ, ਬੱਚੇ ਨਹੀਂ ਘੁਮਾਉਂਦਾ ਮੈਂ, ਕਿਉਂਕਿ ਬੱਚੇ ਘੁਮਾਉਣ ਵਾਲੇ ਹੁੰਦਾ ਮੱਖੀ ਵੱਧਦੀ ਵਾਧੂ ਆ ਜੇ ਬੱਚੇ ਨਾ ਘੁਮਾਓ ਤਾਂ।
ਹੂੰ ਹੂੰ ਹੂੰ
ਸਾਹ ਵੀ ਆਉਂਦਾ, ਦੂਰ ਕਰਕੇ ਕਰਨਾ ਪੈਂਦਾ। ਰੱਖਦੇ ਚਾਹੇ ਭਾਈ।
ਹੂੰ ਕੋਈ ਰਹਿਣ ਦਿੱਤੀ, ਇੱਥੇ ਖੁੰਝੇ ਜਿਹੇ ਲਾ ਦਿਓ।
ਆ ਲੈਮਨ ਗ੍ਰਾਸ ਲਈ ਤੁਸੀਂ? ਅੱਛਾ, ਗੰਨਾ।
ਗੰਨਾ ਹੈ, ਲੈਮਨ ਗ੍ਰਾਸ ਉਹ ਉਧਰ ਅੱਗੇ ਆ।
ਮੈਂ ਵੀ ਉੱਥੇ ਲਖਨਊ ਗਿਆ ਸੀਗਾ, ਉੱਥੋਂ ਦੀ ਲੈ ਕੇ ਆਇਆ ਸੀ ਲੈਮਨ ਗ੍ਰਾਸ। ਉਹ ਸੀ ਮੈਪ ਹੈਗਾ ਨਾ ਉੱਥੇ,
ਹੂੰ
ਐਰੋਮੈਟਿਕ ਦਾ ਕੋਰਸ ਕਰਕੇ ਆਇਆ ਸੀਗਾ।
ਪਰ ਅੱਗੇ ਇੱਧਰਲੇ ਪਾਸੇ ਐਰੋਮੈਟਿਕ ਦਾ ਉਹੀ ਆ, ਕੀ ਕਹਿੰਦੇ ਆ, ਮੈਂਥੇ ਦੀ ਖੇਤੀ ਹੁੰਦੀ ਸੀਗੀ ਨਾ ਪਹਿਲਾਂ ਇੱਥੇ ਪੰਜਾਬ 'ਚ।
ਮੇਥੇ ਤਾਂ ਹੱਲੇ ਵੀ ਲਾਉਂਦੇ, ਪਰ ਸਿੱਧੇ ਹਰੇ ਹੀ ਪੱਟ ਲੈਂਦੇ ਆ।
ਮੈਂਥਾ,
ਮੈਂਥਾ ਕਿਹਨੂੰ ਕਹਿੰਦੇ?
ਮੈਂਥੋਲ, ਜਿਹੜੀ ਕੋਲਗੇਟ ਵਗੈਰਾ ਦੀ ਫੈਕਟਰੀਆਂ ਨਹੀਂ ਇਸਤੇਮਾਲ ਕਰਦੀਆਂ।
ਅੱਛਾ, ਠੀਕ ਆ, ਠੀਕ ਆ।
ਪਾਪਾ ਹੋਰੀ ਵੀ ਲਾਉਂਦੇ ਸੀਗੇ ਪਹਿਲਾਂ।
ਹੂੰ ਹੂੰ।
ਤੇਲ ਦਾ ਭਾਅ।
ਹਾਂ, ਠੀਕ ਠੀਕ।
ਇਦਾਂ ਕਰਦਾ, ਪਹਿਲਾਂ ਫੀਡ ਵਾਲੇ ਰੱਖਦਾ, ਬੱਚਾ ਕੱਢ ਦੂੰਗਾ ਫਿਰ।
ਇਹ ਛੱਤਾ ਇਹ ਤਾਂ ਰੈਡੀਮੇਡ ਲਿਆਉਣਾ ਪੈਂਦਾ ਹੋਣਾ ਨਾ ਫਿਰ?
ਨਹੀਂ, ਇਹ ਆਪ ਬਣਾਉਂਦੀ ਆ ਸ਼ੀਟਾਂ, ਸ਼ੀਟਾਂ ਆਪਾਂ ਆਪ ਦਿੰਦੇ ਇਹਨਾਂ ਨੂੰ।
ਅੱਛਾ। ਨਹੀਂ, ਆ ਜਿਹੜੇ ਹੋਲ ਹੋਲ ਵਾਲੀਆਂ, ਇਹ ਤਾਂ ਲਾਣੀਆਂ ਪੈਂਦੀਆਂ ਨਾ ਆਪ।
ਸ਼ੀਟ ਹੁੰਦੀ ਪਈ, ਕੱਲੀ ਪਤਲੀ ਜਿਹੀ ਸ਼ੀਟ ਹੁੰਦੀ ਹੈ। ਮੱਖੀ ਨੇ ਆਪ, ਮਤਲਬ ਕਿ ਇਹਨੂੰ ਪਹਿਲਾ ਆਰਕੀਟੈਕਟ ਕਿਹਾ ਜਾਂਦਾ ਮੱਖੀ ਨੂੰ।
ਅੱਛਾ ਅੱਛਾ।
ਇਹ ਆਰਕੀਟੈਕਚਰ 'ਚ ਪਤਾ ਕੀ ਆ, ਤੁਹਾਨੂੰ ਦੱਸਦਾ, ਬੰਦੇ ਨੂੰ ਕਿੰਨਾ ਟਾਈਮ ਲੱਗ ਗਿਆ ਕੱਲਾ ਇਹੀ ਚੀਜ਼, ਇਹ ਬਕਸਾ ਬਣਾਉਣ ਨੂੰ, ਕਿ ਮੱਖੀ ਨੂੰ ਇੰਨਾ ਸਾਈਜ਼ ਚਾਹੀਦਾ ਘੁੰਮਣ ਨੂੰ, ਇੰਨਾ ਉਹ ਚੀਜ਼। ਕੋਈ ਸੀਗਾ ਪਾਦਰੀ, ਉਹਦਾ ਯਾਰ ਦੋਸਤ ਮੱਖੀਆਂ ਦਾ ਕੰਮ ਕਰਦਾ ਸੀ, ਉਹਦੇ ਕੋਲ ਛੱਡ ਗਿਆ, ਉਹਦੇ ਕੋਲ ਛੱਡ ਗਿਆ ਬਕਸਾ। ਉਹਨੇ ਇਹੀ ਸਟੱਡੀ ਕੀਤੀ। ਇਹ ਹੁਣ ਥੱਲੇ ਲੱਗਦਾ ਸੀਗਾ ਨਾ, ਇਹਨੂੰ ਕਰਤਾ ਉੱਚਾ।
ਹੂੰ।
ਹੁਣ ਉਧਰਲੇ ਪਾਸੇ ਹਾਂ ਨਹੀਂ ਲੱਗਿਆ। ਹੁਣ ਮੱਖੀ ਨੇ ਸਫਾਈ ਪੂਰੀ ਕਰਨੀ। ਆਹ ਦੇਖੋ, ਅੰਡਾ ਦਿੱਤਾ ਹੋਇਆ। ਇਹਨੂੰ ਤੁਸੀਂ ਧਿਆਨ ਨਾਲ ਦੇਖੋ, ਵਿੱਚ ਨਾ ਵਾਈਟ ਵਾਈਟ ਚਾਵਲ ਦੇ ਦਾਣੇ ਵਰਗਾ।
ਹਾਂ, ਠੀਕ ਠੀਕ, ਹਾਂ।
ਇਹ ਆ ਗਿਆ, ਇਹ ਇੱਥੇ ਆ ਗਈ ਫੀਡ, ਇਹ ਦੂਜੇ ਨੰਬਰ ਤੇ ਆ ਗਿਆ। ਫਿਰ ਹੁਣ ਅੰਦਰ ਦੇਖਣਾ ਭਰਵਾਂ ਬਰੂਡ ਹੋਵੇ। 1, 2। ਸਪੇਸਿੰਗ ਹੁਣੀ ਨਹੀਂ ਕਰਦਾ, ਹੁਣੀ ਟਾਈਟ ਹੀ ਰੱਖਦਾ ਇਹਨਾਂ ਨੂੰ। ਮੱਖੀ ਨੂੰ ਠੰਡ ਦਾ ਪਤਾ ਨਹੀਂ ਹੁੰਦਾ ਨਾ। ਇਹਦੇ ਵਿੱਚ ਹੀ ਰੱਖਦਾ ਹੁਣੀ। ਅੰਡਾ ਦੇਣਾ, ਇੱਕ ਛੱਤਾ ਹੋਰ ਲਾ ਦੇਣਾ ਇਹਨੂੰ। ਆਹ ਦੇਖੋ, ਇਹ ਪੋਲਨ ਆਇਆ ਅੱਜ।
ਹੂੰ।
ਤੁਹਾਡੇ ਕੋਲ ਇਹ ਪੀਲੇ ਰੰਗ ਵਾਲਾ ਹੀ ਹੈ ਮੋਸਟਲੀ।
ਆਹੋ, ਚਿੱਟਾ ਜਿਹਾ ਹੀ, ਚਿੱਟਾ ਪੀਲਾ ਜਿਹਾ।
ਹਾਂ, ਚਿੱਟਾ ਪੀਲਾ ਜਿਹਾ, ਕਰੀਮਿਸ਼ ਜਿਹਾ।
ਹੂੰ
ਇਹ ਹੁਣ ਇਹ ਮੱਖੀ ਦਾ ਨਾ, ਮੱਖੀ ਨੂੰ ਰੱਖਣਾ ਨਹੀਂ ਆਉਂਦਾ ਕਿੱਥੇ ਕੀ ਰੱਖਣਾ। ਇਹ ਮੱਖੀ ਭੁੱਲ ਚੁੱਕੀ ਆ। ਇਹ ਹੁਣ ਮੈਨੂੰ ਸੈਟਿੰਗ, ਇਹ ਸੈਟਿੰਗ ਮੈਨੂੰ ਲੱਗੇ 3 ਦਿਨ ਉੱਥੇ ਰਾਜਸਥਾਨ ਆਹੀ ਸੈਟਿੰਗ ਕਰਨੀ।
ਹੂੰ। ਅੱਛਾ ਅੱਛਾ।
ਆਹ ਦੇਖੋ, ਆਹ ਪ੍ਰੋਪੋਲਿਸ ਆ, ਆਹ ਦੰਦਾਂ ਲਈ ਇਸਤੇਮਾਲ ਹੁੰਦੀ ਹੈ। ਗਰਮ ਪਾਣੀ 'ਚ ਕਰਕੇ ਨਾ ਸਵੇਰੇ ਤੁਸੀਂ ਕੁੱਲੀ ਕਰ ਲਓ, ਆਪਣਾ ਕੀ ਕਹਿੰਦੇ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ।
ਹੂੰ
ਰਾਣੀ ਅੰਡਾ ਦੇ ਰਹੀ ਹੈ ਇਹ 'ਚ। ਇੱਕ ਵਾਰੀ ਨਾ ਇਹਨਾਂ ਨੂੰ ਖੰਡ ਨਾਲ ਥੋੜ੍ਹਾ ਨਲਾਉਣਾ ਪੈਣਾ, ਪ੍ਰਮੋਟਰ ਫੀਡ ਟਾਈਪ, ਮੱਖੀ ਨੂੰ ਪਤਾ ਲੱਗੇ ਕਿ ਹਾਂ ਵੀ ਮੈਨੂੰ ਬਾਹਰੋਂ ਵੀ ਆਉਂਦਾ ਪਿਆ ਕੁਛ। ਬਕਸਿਆਂ ਦੀ ਸਫਾਈ ਕਰਨੀ ਪੈਣੀ ਇੱਕ ਵਾਰੀ। ਜੰਗਲ 'ਚ ਸੀਗੇ ਨਾ,
ਹੂੰ। ਜੇ ਤਾਂ ਹੋਵੇ ਨਾ ਇੱਕ ਬਕਸਾ ਸਪੇਅਰ ਹੋਵੇ, ਉਹਦੇ ਫਰੇਮ ਕੱਢ ਕੇ।
ਫਰੇਮ ਕੱਢ ਕੇ ਉਹ 'ਚ ਪਾ ਦਿੰਦੇ ਆ, ਪਰ ਕਿ ਬਕਸੇ ਬਕਸੇ ਦਾ ਨਿੱਘ ਬਣਿਆ ਹੁੰਦਾ ਨਾ, ਤੇ ਮੈਂ ਤਾਂ ਪ੍ਰੋਪਰ ਇਹੀ ਕਰਦਾ ਕਿ ਬਈ ਜਿਹੜਾ ਬਕਸਾ ਮੱਖੀ ਨੂੰ ਹੈਗਾ ਨਾ, ਉਹੀ ਸਾਫ਼ ਕਰਕੇ ਨਾਲ ਹੀ ਦੇ ਦੇਵਾਂ।
ਹਾਂ। ਹੂੰ ਹੂੰ
ਉਹਦੇ ਨਾਲ ਹੁੰਦਾ ਮੱਖੀ ਨਾ ਫੈਮਿਲੀਅਰ ਹੁੰਦੀ ਹੈ ਬਕਸੇ ਨਾਲ, ਕਿਉਂਕਿ ਬਕਸੇ ਦਾ ਰੰਗ ਬਦਲ ਜਾਵੇ ਨਾ।
ਹੂੰ ਹੂੰ।
ਆਹ ਦੇਖੋ, ਚੱਕ ਕੇ ਉਧਰ ਨੂੰ ਕੀਤਾ, ਸਾਰੇ ਉਧਰ ਨੂੰ ਨੱਠਣੇ ਸ਼ੁਰੂ ਹੋ ਗਏ। ਪਤਾ ਲੱਗ ਗਿਆ ਇੱਧਰਲੇ ਪਾਸੇ ਸਫਾਈ ਹੋ ਰਹੀ ਹੈ। ਆਹ ਜਿਹੜੇ ਭੱਬੂ ਜਿਹੇ ਹੈਗੇ ਨਾ, ਇਹਨਾਂ ਨੂੰ ਮਾਰਨਾ ਜ਼ਰੂਰੀ ਹੈ।
ਨਾ ਜੂੰ ਜੂੰ ਵੀ ਪੈਂਦੀ ਹੈ ਨਾ ਘਰੇ।
ਮਾਈਟ, ਉਹਦੇ ਲਈ ਫਾਰਮਿਕ ਐਸਿਡ ਦਾ ਉਹ ਵੱਜਦਾ ਇਹਨਾਂ ਤੇ। ਮਰਨ ਦੀ ਐਕਟਿੰਗ ਕਰਦਾ ਸੀਗਾ। ਉਹ ਫੀਡ ਹੈਗੀ ਇਹਦੇ ਕੋਲ, ਫੀਡ ਹੈਗੀ ਆ, ਉਹਦੇ ਕੋਲ ਨਹੀਂ ਸੀਗੀ ਨਾ, ਉਹਨੂੰ ਦੇ ਦਿੰਦਾ ਇਹ ਬਕਸਾ, ਇਹ ਛੱਤਾ ਉਹਨੂੰ ਦੇ ਦਿੰਦਾ।
ਛੱਡਦਾ ਹੀ ਨਹੀਂ ਪਿਆ ਖਾਣਾ। ਹਾਂ, ਇਹ ਵਾਲਾ ਇਦਾਂ ਚੱਲ ਗਿਆ। ਇਹਨੂੰ ਅੰਦਰ ਰਾਣੀ ਨੇ ਜੋ ਅੰਡੇ ਦੇਣੇ ਦੋਣਾ ਸੈੱਟ ਕਰੋਗੇ। ਇੱਕ ਵਾਰੀ ਇਹਨੂੰ ਨਾ ਖੰਡ ਦਾ ਪਾਣੀ ਮੈਂ ਲਾਣਾ ਹੈ ਤਾਂ ਕਿ ਥੋੜਾ ਤੇਜ਼ ਕਰੇ ਆਪਣੀ ਗਰੋਥ। ਹੁਣੀ ਨਹੀਂ ਆਣੇ ਆ ਕੁਝ ਵੀ। ਉਹ ਜਿਹੜਾ ਹੈਗਾ ਨਾ, 1, 2, 3, 4, 5, 6, 7, 8, 8 ਫਰੇਮ ਠੀਕ ਇਹਦਾ ਹੋ ਗਿਆ, ਉਹ ਹੋ ਗਿਆ।